ਲੈ ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ। ਤੇ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਤੇ ਅੱਜ ਚੱਲੇ ਹਾਂ ਆਪਾਂ ਸੁਰਿੰਦਰਾ ਕੰਪਨੀ, ਅੱਜ ਕਰਨਗੇ ਨਵੀਂ ਮਸ਼ੀਨ ਦੀ ਲਾਂਚਿੰਗ ਤੇ ਉੱਥੇ ਚੱਲਦੇ ਹਾਂ। ਬਾਕੀ ਚਮਕੌਰ ਆਉਣ ਲੱਗ ਰਿਹਾ ਬਾਈ ਬਰੇਟਿਆਂ ਵਾਲਾ, ਤੇ ਚੱਲਦੇ ਹਾਂ ਉਹਦੇ ਨਾਲ ਇਕੱਠੇ ਜਾਂਦੇ ਹਾਂ। ਤੇ ਆਹ ਦੇਖੋ, ਧੁੰਦ ਹੁਣ ਫੇਰ ਡਿੱਗਣ ਲੱਗ ਗਈ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਦਿਖਾਉਂਦੇ ਹਾਂ ਅੱਜ ਮਸ਼ੀਨ ਜਿਹੜੀ ਲਾਂਚ ਕਰਨਗੇ। ਲੈ ਵੀ ਦੋਸਤੋ, ਆਹ ਕੌਣ ਹੈ, ਕਰੋ ਚੈੱਕ। ਤੇ ਹੋਰ ਅੰਕਲ, ਕਿਵੇਂ ਆ?
ਠੀਕ ਹੈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ?
ਹਾਂ ਵਧੀਆ, ਤੁਸੀਂ ਦੱਸੋ?
ਠੀਕ ਹੈ, ਐਂ ਨਹੀਂ ਚੱਲੀ ਹੁਣ।
ਅਸੀਂ ਲੰਘ ਚੱਲਦੇ ਹਾਂ ਤੇ ਚੱਲਦੇ ਹਾਂ ਮਿੱਤਰੋ ਅੱਜ ਫਿਰ ਆਪਾਂ ਸੁਰਿੰਦਰ ਵਾਲਿਆਂ ਦੇ, ਹਨਾ ਅੰਕਲ?
ਹਾਂ।
ਤੇ ਕਰਨਗੇ ਕਹਿੰਦੇ ਲਾਂਚਿੰਗ ਨਵੀਂ ਮਸ਼ੀਨ ਦੀ। ਮੈਂ ਹੁਣ ਤੋਂ ਇਕੱਠੀ ਜਾਇਆ ਕਰਾਂਗੇ, ਹੁਣ ਕੱਢਿਆ ਕਰਾਂਗੇ ਟਾਈਮ, ਬਲੌਗਾਂ ਦਾ ਟਾਈਮ ਨਹੀਂ ਸੀ ਪਹਿਲਾਂ। ਤੇ ਮਿਲਦੇ ਆ ਸਾਨੂੰ ਹੁਣ ਨਾਭੇ। ਲੈ ਬਾਬੇ, ਉਹ ਆਪਾਂ ਪਹੁੰਚ ਗਏ ਸ੍ਰੀ ਫਤਿਹਗੜ੍ਹ ਸਾਹਿਬ ਤੇ ਮੱਥਾ ਟੇਕ ਲਿਆ ਸੀ ਨੇ। ਤੇ ਅਸੀਂ ਹੁਣ ਚੱਲੇ ਸਿੱਧਾ ਸੁਰਿੰਦਰਾ ਮਸ਼ੀਨ ਵਾਲੇ, ਹਨਾ ਅੰਕਲ? ਅੱਜ ਕਰਨਗੇ ਉਹ ਨਵੀਂ ਮਸ਼ੀਨ ਦੀ ਲਾਂਚਿੰਗ। ਅੱਜ ਕਰਨਗੇ ਨਵੀਂ ਮਸ਼ੀਨ ਦੀ ਲਾਂਚਿੰਗ ਤੇ ਦੇਖਦੇ ਹਾਂ ਜਾ ਕੇ। ਤੇ ਇੱਕ ਸਾਡੇ ਨਾਲ ਆ ਸੀ ਅੰਕਲ। ਹੋਰ ਅੰਕਲ, ਕਿਵੇਂ ਆ?
ਹਾਂਜੀ ਹਾਂ, ਵਧੀਆ ਵਧੀਆ।
ਵਧੀਆ, ਚੜ੍ਹਦੀ ਕਲਾ।
ਮੌਜਾਂ।
ਤੇ ਹੁਣ ਕਰ ਲਏ ਦਰਸ਼ਨ ਇੱਥੇ ਤੇ ਹੁਣ ਚੱਲਦੇ ਆਂ, ਬਣੇ ਰਹੋ ਬਲੌਗ ਦੇ ਨਾਲ। ਆ ਕਿਹੜੀ ਗੱਡੀ ਦੱਸੀ ਤੇ ਅੰਕਲ?
ਕਿਹੜੀ? ਕਰੇਟਾ।
ਕਰੇਟਾ ਨਵਾਂ ਮਾਡਲ ਹੈ।
ਨਵਾਂ ਮਾਡਲ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੰਜੀਂ ਪ੍ਰਤਾਪ ਚੰਦ ਰੱਖੇ ਦਾਤੇ ਲੋਕ ਪਰਲੋਕ ਰੱਖੇ ਸਭ ਸਹਾਇ। ਦਸਾਂ ਪਾਤਸ਼ਾਹ ਜੀ ਆਪ ਹੀ ਜੋਤ ਜਾਵਰ ਸਫਲ ਦੇ ਮਾਲਕ ਜੁਗੋ ਜੁਗਾ ਕਾਲ ਚੌਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤਾਪ। ਦਰਸ਼ਨ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਨਾਮ ਜਪਿਆ, ਵੰਡ ਕੇ ਛਕਿਆ ਸੀ, ਤਲਾਈ ਤੇ ਬਾਣੀ ਦੀ ਕੀਤਾ। ਜਿਨ੍ਹਾਂ ਪਿਆਰਿਆਂ, ਸਚਿਆਰਿਆਂ, ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ
ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਨੂੰ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਗੁਰੂ ਸਾਹਿਬ ਜੀ।
ਇੱਧਰੋਂ ਹੀ ਲੱਗ ਰਿਹਾ।
ਲਓ ਜੀ।
ਇੱਕ ਪਾਸੇ ਨੂੰ ਗਏ ਨੇ ਪੰਛੀਆਂ ਨੂੰ।
ਹਾਂ ਯਾਰ। ਕੋਈ ਨਹੀਂ, ਉਹ ਵੀ ਮਾਰਨਗੇ ਬਾਹਰ। ਟੱਕਰਾਂ 'ਚ ਪਾਉਣਾ ਹੈ, ਟੱਕਰਾਂ 'ਚ।
ਬਣਾ ਲਾ, ਉਹਦੇ ਵਾਲੀ ਬਣਾ ਲਈ ਦੂਏ ਚ। ਹਾਂ, ਇਹ ਵਾਲੀ ਗੱਗੂ ਬਣਾ ਰਹੀ ਹੈ। ਉਰੇ ਖੜ ਕੇ, ਉਰੇ ਆ ਜਾ, ਆ ਜਾ, ਖੁੱਲ ਕੇ ਆ ਅੱਗੇ ਆ ਜਾ, ਆ ਜਾ। ਰੀਲ ਬਣਾ ਜਦੋਂ ਤੂੰ ਰੀਲਾਂ ਵਾਲੀ ਹੈ, ਰੀਲਾਂ ਵਾਲੀ। ਆ ਜਾ, ਹਾਂ, ਰੀਲਾਂ ਬਣਾ।
ਇਹ ਆਟੋ ਔਗਰ ਆ ਜੀ ਇਹ।
ਆਟੋ ਔਗਰ।
ਹਾਂਜੀ।
ਮਾਡਲ ਇਹਨਾਂ ਨੇ ਸਾਰੇ ਬਣਾ ਦਿੱਤੇ ਹੈ।
ਜੀ ਜੀ ਜੀ, ਸਾਰੀਆਂ ਕਮੀਆਂ ਪੇਸ਼ੀਆਂ ਕੱਢਤੀਆਂ ਇਹਦੇ ਵਿੱਚ।
ਨਵੇਂ ਸਾਲ ਤੇ ਨਵੀਆਂ ਗੱਲਾਂ ਹੈ।
ਜੀ। ਨਵੀਆਂ ਗੱਲਾਂ।
ਠੀਕ ਹੈ। ਕਟਰ ਕੁਟਰ ਦਾ ਐਨ ਫੁੱਲ, ਮੱਕੀ ਵਾਲਾ ਕਟਰ ਦਾ ਸੁਧਾਰ ਕਰਤਾ ਨਾ।
ਹਾਂਜੀ ਹਾਂਜੀ, ਮੱਕੀ ਵਾਲੇ ਕਟਰ ਦਾ ਸੁਧਾਰ ਕਰਤਾ, ਇਹਦੇ ਵਿੱਚ ਦੋ ਮਾਡਲ ਤਿਆਰ ਕਰਤੇ।
ਕਿੰਨੇ ਬਲੇਡ? ਅੱਛਾ, ਦੋ ਮਾਡਲ ਤਿਆਰ ਹੋ ਗਏ ਇਹਦੇ ਚ।
ਹਾਂਜੀ,
ਜਿਹੜੀ ਮਰਜ਼ੀ ਵੱਢੇ, ਜਿਵੇਂ ਤੂੰ ਦੱਸਦਾ ਸੀ ਪਹਿਲਾਂ ਛਿੱਟ ਵਾਲੀ ਜਿਵੇਂ।
ਬਿਲਕੁਲ ਜੀ, ਚਾਹੇ ਛਿੱਟੇ ਵਾਲੀ ਮੱਕੀ ਵੱਢ ਲਿਓ ਹੁਣ, ਕੋਈ ਪ੍ਰੋਬਲਮ ਨਹੀਂ ਆਊਗੀ।
ਅੱਛਾ, ਕੋਈ ਦਿੱਕਤ।
ਨਹੀਂ ਆਪਾਂ ਕਹਿੰਦੇ ਆ ਵੀ 24 ਇੰਚੀ ਜਾਂ 22, ਹੁਣ ਚਾਹੇ ਛਿੱਟਾ ਮਾਰ ਕੇ ਮੱਕੀ ਵੱਢ ਲਿਓ, ਛਿੱਟੇ ਵਾਲੀ ਮੱਕੀ ਵੀ ਵੱਢੂਗਾ।
ਹਾਂ, ਅੱਛਾ, ਆਪਣੇ ਇਹਨਾਂ ਦੇ ਕਟਰ 'ਚ ਕੋਈ ਵੀ ਦਿੱਕਤ ਨਹੀਂ ਆ।
ਹਾਂਜੀ, ਕੋਈ ਦਿੱਕਤ ਨਹੀਂ ਹੈ। ਹਾਂਜੀ,
ਚਲੋ ਇਹਦਾ
ਲੈਬ ਚਲਾਤਾ।
ਹੋਰ ਜੀ, ਫਿਰ ਇਹਦਾ ਹੁਣ ਰੇਟ ਰੂਟ ਕੀ ਰੱਖਿਆ ਜੀ ਮੱਕੀ ਵਾਲੇ ਦਾ?
ਰੇਟ
ਰੇਟ ਇਹਦਾ ਜੀ 36 ਕੁ ਲੱਖ ਰੁਪਏ ਦੇ ਕਰੀਬ।
ਚਲੋ ਜੀ।
ਅੱਛਾ ਜੀ, ਨਾਲ ਜੀਰੀ ਵਾਲਾ ਵੀ ਦੂਜਾ?
ਹਾਂਜੀ, ਬਿਨਾਂ ਮੱਕੀ ਵਾਲੇ ਕਟਰ ਤੋਂ।
ਬਿਨਾਂ ਮੱਕੀ ਵਾਲਾ।
ਹਾਂਜੀ, ਕੱਲੀ ਕੰਬਾਈਨ ਦਾ, ਜੀਰੀ ਵਾਲਾ ਕਟਰ।
ਠੀਕ ਹੈ, ਇਹਦਾ ਅਲੱਗਾ ਹੈ।
ਹਾਂਜੀ, ਇਹਦਾ ਲੈ ਲਓ। ਇਹ 8.25 ਲੱਖ ਰੁਪਈਆ ਜੀ ਇਹਦੀ ਕੀਮਤ ਆ ਕਟਰ ਦੀ, 8.25 ਲੱਖ।
1.25 ਲੱਖ। 1.25 ਲੱਖ।
ਕਰ ਲੰਘਾ ਸਰਦਾਰ। ਲਓ ਜੀ ਬਾਈ ਜੀ, ਦੋ ਮਸ਼ੀਨ ਬਾਰੇ ਜਾਣਕਾਰੀ, ਕੀ ਕੀ ਫੀਚਰ ਨਵੇਂ ਐਡ ਕਰਿਆ, ਦੱਸੋ ਜੀ।
ਚਮਕੌਰ ਵੀਰ ਆ ਜਾਓ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਦੇਖ, ਮੱਕੀ ਵਾਲਾ ਕਟਰ ਹੈ।
ਹਾਂਜੀ।
ਹਾਂ ਜੀ, ਪੁੱਛਾਂਗੇ, ਚੱਲ ਇਹਨੂੰ।
ਹਾਂ, ਦੱਸ ਬਾਈ। ਹਾਂ ਜੀ।
ਹਾਂਜੀ,
ਚਲੋ ਜੀ, ਦੱਸੋ ਕੀ ਕੀ ਫੀਚਰ ਨਵੇਂ ਐਡ ਕਰਿਆ ਮਸ਼ੀਨ 'ਚ?
ਇਹ ਅੱਜ ਆਪਾਂ ਨੇ ਕੰਬਾਈਨ ਲਾਂਚ ਕੀਤੀ ਹੈ ਜੀ 29 ਦਸੰਬਰ ਨੂੰ 2025 ਦਾ ਨਵਾਂ ਤੋਹਫਾ ਲੈ ਕੇ ਆਏ ਕਿਸਾਨਾਂ ਵਾਸਤੇ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ, ਇਹਦੇ ਵਿੱਚ ਡਬਲ ਥ੍ਰੈਸ਼ਰ ਆ ਗਈ।
ਅੱਛਾ, ਡਬਲ ਥ੍ਰੈਸ਼ਰ ਕਰਤੇ।
ਇਹ ਲੀਜੈਂਡਰ ਮਾਡਲ ਆ ਜੀ ਸੁਰਿੰਦਰਾ ਦਾ।
ਠੀਕ ਆ।
Double thresher, auto auger, hydraulic auger ਆ ਗਿਆ ਜੀ ਤੇ ਏਸੀ ਕੈਬਨ ਆ ਗਈ।
ਠੀਕ ਹੈ ਜੀ।
ਇਹ ਕੰਬਾਈਨ ਤੁਹਾਨੂੰ ਏਸੀ ਕੈਬਨ ਤੋਂ ਬਿਨਾਂ ਵੀ ਮਿਲ ਸਕਦੀ ਆ, ਜੇ ਬੰਦਾ ਡਬਲ ਥ੍ਰੈਸ਼ਰ ਤੇ ਆਟੋ ਔਗਰ ਚ ਲੈਣਾ ਚਾਹੁੰਦਾ ਹੈ।
ਠੀਕ ਆ। ਉਹ ਅਗਲੇ ਦੀ ਆਪਦੀ ਇੱਛਾ।
ਵਿਦਆਊਟ ਏਸੀ ਕੈਬਨ ਤੋਂ ਵੀ ਮਿਲ ਸਕਦੀ ਹੈ ਤੇ ਏਸੀ ਕੈਬਨ ਦੇ ਨਾਲ।
ਹਾਂ, ਜਿਹੜੇ ਜਿਹੜੇ ਫੀਚਰ ਅਗਲੇ ਨੇ ਉਹ ਕਰਾਉਣੇ।
ਹਾਂਜੀ ਜੀ, ਤੇ ਨਾਲ ਹਾਂਜੀ, ਤੇ ਨਾਲ ਇਹਦੇ ਮੱਕੀ ਵਾਲੇ ਕਟਰ ਦੋ ਤਰ੍ਹਾਂ ਦੇ ਨੇ ਜੀ।
ਠੀਕ ਆ। ਤੇ ਇੰਜਨ ਨਵਾਂ ਹੀ ਆਹੀ? ਠੀਕ ਆ।
ਇੱਕ ਜੋ ਆਪਣੇ ਪਹਿਲਾਂ ਆਉਂਦੇ ਸੀਗੇ ਕਟਰ ਲੱਠੇ ਤੇ ਚਾਰ ਬਲੇਡ, ਆਮ ਚੱਲ ਰਿਹਾ ਕਟਰ, ਇੱਕ ਤਾਂ ਉਹ ਆ ਰਿਹਾ, ਇੱਕ ਨਵਾਂ ਡਿਵੈਲਪ ਕੀਤਾ ਜੀ, ਰੂਲੇ ਦੇ ਉੱਤੇ ਪੰਜ ਬਲੇਡ ਕਰਤੇ।
ਹਾਂ। ਹਾਂ, ਠੀਕ ਹੈ, ਠੀਕ ਆ। ਠੀਕ ਹੈ। ਅੱਛਾ।
ਹਾਂਜੀ, ਜਿਵੇਂ ਆਪਾਂ ਛਿੱਟੇ ਛੋਟੇ ਵਾਲੀ ਮੱਕੀ ਹੋ ਗਈ ਜਾਂ 92 ਸਿਆੜਾਂ ਦੇ ਵਿੱਚ ਕੰਬਾਈਨ ਚਲਾਉਂਦੇ ਆ, ਅੱਗੇ ਛੱਲੀ ਡਿੱਗਣ ਦੀ ਸਮੱਸਿਆ ਆਉਂਦੀ ਸੀ, ਹੁਣ ਉਹ ਬਿਲਕੁਲ ਚੱਕੀ ਗਈ।
ਹਾਂ। ਹਾਂ। ਠੀਕ ਆ।
ਹਾਂਜੀ, ਹੁਣ ਤੁਸੀਂ ਚਾਹੇ 18 ਇੰਚੀ, 22 ਇੰਚੀ, ਚਾਹੇ 24 ਇੰਚੀ, ਜਿਹੜੀ ਮਰਜ਼ੀ ਮੱਕੀ ਵੱਢ ਲਓ, ਕੋਈ ਛੱਲੀ ਡਿੱਗਣ ਦੀ ਸਮੱਸਿਆ ਨਹੀਂ ਆਊਗੀ।
ਠੀਕ ਆ ਵੀ ਕੋਈ ਦਿੱਕਤ ਨਹੀਂ, ਇੱਕ ਹੀ ਕਟਰ ਨਾਲ ਵੀ ਡਬਲ ਡਬਲ ਉਹ ਕਰਨ ਦੀ ਲੋੜ ਨਹੀਂ।
ਹਾਂਜੀ।
ਠੀਕ ਹੈ ਜੀ। ਇਹ ਵਿਦਆਊਟ ਏਸੀ ਕੈਬਨ ਵੀ ਲੈ ਸਕਦੇ ਹਾਂ?
ਹਾਂਜੀ, ਏਸੀ ਕੈਬਨ ਵੀ ਲੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਆ ਜਾਓ ਜੀ, ਹੋਰ ਵਧੀਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਆ ਜਾਓ, ਉੱਧਰ ਦਿਖਾ ਕੇ ਜੀ।
ਹਾਂਜੀ।
ਵਧੀਆ ਜੀ, ਬਣਾ ਲਾ ਵੀਰ ਵੀਡੀਓ ਤੁਸੀਂ।
ਮੈਂ ਬਾਬੇ ਕਰੋ ਮਸ਼ੀਨ ਚੈੱਕ ਵਾਲੇ ਦਾ।
ਲੈ ਬਾਬੇ, ਦਿਖਾਉਂਦੇ ਆ ਹੁਣ ਤੁਹਾਨੂੰ ਅੰਦਰਲੇ ਮਾਡਲ।
ਹਾਂ, ਇਹ 36 ਹੋਊਗੀ ਜਾਂ 31 ਹੋਊਗੀ।
ਇੱਧਰ ਬਣੀ ਜਾਂਦਾ ਬਲੌਗ ਨਿੰਦਰ ਹੋਰੀ।
36 ਇੰਚ ਛੋਟਾ ਛੋਟਾ ਮਾਡਲ ਆ ਨਾ, ਇਹ ਛੋਟੀ ਮਸ਼ੀਨ ਆ।
ਇਹ ਛੋਟੀ ਹੈ।
ਇਹ ਕੁਛ ਏਰੀਆ 'ਚ ਇਹ ਚੱਲਦੀਆਂ ਨੇ।
ਆਹੋ, ਜਿਵੇਂ ਮੰਨ ਲਾ ਬੂਟੇ ਬਾਟੇ ਹੋ ਗਏ ਜਾਂ ਆਪਣੇ ਹੋਰ ਚ ਉਹਨਾਂ ਵਿੱਚ ਹੋ ਗਏ ਹਨਾ।
ਹਾਂਜੀ ਹਾਂਜੀ।
ਇਹ ਮਸ਼ੀਨ ਤਾਂ ਭਾਈ ਇਹ ਵੀ ਚਮਕਾ ਚੰਗੀ ਆ।
ਲੈ ਇਹਨਾਂ ਨੂੰ ਬਣਾਉਣ ਦੇ, ਆ ਜਾ ਆਪਾਂ ਉਧਰ ਦੇਖ ਕੇ ਆਈਏ ਸਾਰੀਆਂ, ਆ ਜਾ। ਲੈ ਉਹ ਲੱਗ ਰਹੇ ਨੇ ਆਪਦਾ ਬਲੌਗ ਸ਼ੂਟ ਕਰਨਾ, ਇੱਧਰ ਆਪਾਂ ਆਪਣਾ ਕਰਦੇ ਹਾਂ ਹਨਾ।
ਅਸੀਂ ਆਪਣਾ ਕਰਦੇ ਛੋਟਾ ਬਾਈ।
ਉਹ ਖੜਿਆ ਅੰਕਲ ਹੋਰੀ। ਇਹ ਉਹ ਸੀ। ਹਾਂ ਬਾਈ, ਪਛਾਣ ਲਿਆ ਅੰਕਲ ਨੂੰ। ਇਹ ਆਓ ਸੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੈ ਜੀ, ਤੁਸੀਂ ਦੱਸੋ?
ਸੁਣਾ।
ਚੜ੍ਹਦੀ ਕਲਾ ਜਮਾਂ?
ਵਧੀਆ।
ਹੈਂ, ਕਿਵੇਂ ਲੱਗੀ ਮਸ਼ੀਨ?
ਮਸ਼ੀਨ ਸਿਰਾ ਜਮਾ।
ਮਸ਼ੀਨ ਓਕੇ ਬਣਾ ਹੈ?
ਪਹਿਲਾਂ ਵੀ ਚਲਾਈਆਂ ਪਹਿਲਾਂ ਆਪਾਂ ਨੇ। ਪਹਿਲਾਂ 2021 ਵੀ ਚਲਾਈਆਂ ਨੇ, ਸਿਰੇ ਦੀ ਕੰਮ।
ਹਾਂ ਨਾ, ਇਹ ਆਹ ਮਾਡਲ ਕੱਢਿਆ ਜਿਹੜਾ।
ਦੋ ਲੈ ਗਿਆ, ਉਹ ਤਾਂ ਬਹੁਤ ਟੌਪ ਦੀ ਮਸ਼ੀਨ ਆ।
ਹਾਂ।
ਬੰਦੇ ਵੀ ਵਧੀਆ ਨੇ ਵਿਚਾਰੇ।
ਜਮਾ ਚੜ੍ਹਦੀ ਕਲਾ ਕੰਮ ਹੈ।
ਜਮਾ ਜਮਾ।
ਹਾਂ ਲਾਣੇਦਾਰ।
ਲਾਣੇਦਾਰ ਕੰਮ
ਕਿਵੇਂ? ਚੱਲ ਦਿਖਾਉਣੇ ਆ ਮਿੱਤਰਾਂ ਨੂੰ ਸਾਰਿਆਂ ਨੂੰ ਮਸ਼ੀਨਾਂ। ਹੁਣ ਕਰਤੇ ਬਲੌਗ ਦੁਬਾਰਾ ਸਟਾਰਟ, ਪਹਿਲਾਂ ਬੰਦ ਸੀ।
ਨਾ ਤਾਂ ਫੇਰ ਹੀ ਉਹ ਹੋਣਗੇ ਤੇਰੇ, ਉਹ ਕੀ ਹੁੰਦੇ ਨੇ, ਉਹ ਫੋਲੋਅਰ ਹੁੰਦੇ ਨੇ, ਕੀ ਹੁੰਦੇ ਨੇ?
ਸਬਸਕ੍ਰਾਈਬਰ।
ਆਹੋ, ਹੁਣ YouTube ਤੇ ਪਾਉਣਾ ਨਾ ਫਿਰ?
ਹਾਂ, ਹੁਣ ਚਲਾ ਦਿੰਦੇ ਆ।
ਲਾਣੇਦਾਰ ਤੇ ਪਤਾ ਘੋੜੀ ਘਾੜੀ ਦੇ ਕਿੱਦਾਂ ਹੱਥ ਫੇਰਦਾ ਸਿਰ ਤੇ।
ਨਾ, ਘੋੜੀ ਤਾਂ ਹੁਣ ਉਹ ਕਰਦਾ ਥੋੜਾ ਜਿਹਾ, ਉਹ ਤੇ ਵੀ ਨਹੀਂ ਕਰਦਾ।
ਭਾਜੀ ਐਕਸਟਰਾ ਲਾ ਦੇ, ਇਹ ਵੀ ਐਕਸਟਰਾ ਲੱਗ ਗਿਆ ਘੁੰਮਣ ਵਾਲੀ ਦੇ ਨਾਲ ਨਾਲ ਵੀ।
ਹਾਂ, ਘੁੰਮਣ ਵਾਲੀ ਨਾਲ ਨਾਲ ਜਾਲੀ ਵੀ ਐ ਨਹੀਂ।
ਉੱਪਰਲੀ ਜਾਲੀ ਵੀ ਜਾਂਦੀ ਹੈ, ਕਈ ਵਾਰ ਨਹੀਂ ਤੁਸੀਂ ਸਾਫ਼ ਕਰਦੇ ਤਾਂ ਮਤਲਬ ਕੰਮ ਹੋ ਸਕਦਾ ਹਨਾ।
ਆਹ ਚੀਜ਼ ਆ ਹੁਣ ਇਹਦੇ ਨਾਲ ਇਹਦਾ ਇੰਜਨ ਦਾ ਤਾਂ ਕੋਈ ਕਨੈਕਟ ਨਹੀਂ ਹੈ।
ਲੈ ਬਈ
ਸਲੈਂਸਰ ਨੂੰ ਤਿਆਰ ਆ।
ਇਹਦਾ ਵੀਰੇ ਯਾਰ ਜਿਵੇਂ ਨਾ ਉਹਦੇ ਦੱਸਣ ਦੀ ਮੁੰਡੇ ਦੇ ਵੀ ਇਹਦੇ ਵਿੱਚ ਐ ਅੜਦੀ ਆ, ਇਹਨਾਂ ਦਾ ਹੀ ਜ਼ੋਰ ਲੱਗਦਾ, ਇਹ ਤਾਂ ਬੰਦ ਹੋਣ ਲੱਗ ਗਿਆ, ਕੋਈ ਕਰੀ ਜਾਂਦੇ ਨੇ, ਕਿਸੇ ਦੀ ਕਹਿੰਦੇ ਗਰੰਟੀ ਨਹੀਂ। ਉਹ ਮੈਨੂੰ ਐ ਲੱਗਦਾ ਵੀ ਇੱਕ ਸਰਵਿਸ ਤੋਂ ਬਾਅਦ ਯੂਰੀਆ ਘੱਟ ਵੀ ਖਾਂਦੀ ਆ ਮਸ਼ੀਨ ਜਦੋਂ ਆਪਾਂ ਸਰਵਿਸ ਕਰਾ ਦਿੰਦੇ ਆ।
ਬਾਈ ਇੱਕ ਗੱਲ ਮੈਨੂੰ ਦੱਸੀ, ਕਿਸਾਨਾਂ ਦਾ ਮੇਰੇ ਕੋਲ ਇੱਕ ਸਵਾਲ ਹੈ।
ਹਾਂ,
ਜਿਹੜੀ ਇੱਕ ਟੈਂਕੀਆਂ ਲਈ ਨਹੀਂ ਬੈਠੇ ਹੁੰਦੇ।
ਰੋਡਾਂ ਤੇ ਬੈਠੇ ਉਹ ਨਾ ਪਾਵੇ ਕਦੇ, ਗਲਫ ਦਾ ਯੂਰੀਆ ਪਾਓ, ਕੁਛ ਨਹੀਂ।
ਨਿੰਦਰ ਵੀਰੇ, ਇੱਕ ਨਾ ਲੋਕਾਂ, ਚਲੋ ਮੈਂ ਗਰਾਊਂਡ ਲੈਵਲ ਤੇ ਜ਼ਿਆਦਾ ਰਹਿੰਦਾ ਵੀ ਮੈਂ ਕਸਟਮਰਾਂ ਨੂੰ ਜ਼ਿਆਦਾ ਮਿਲਦਾ। ਲੋਕਾਂ ਦਾ ਇੱਕ ਡਰ ਬਹੁਤ ਆ ਯਾਰ ਲੋਕਾਂ ਦੇ ਦਿਲਾਂ 'ਚ ਵੀ ਯਾਰ ਜਿਹੜਾ ਇਹ ਬਿਨਾਂ ਨਿਊਜ਼ਲ ਵਾਲਾ ਇੰਜਨ ਹੈ ਵੀ ਯਾਰ ਇਹ ਤੋਂ ਕਈ ਵਾਰ ਦਿਮਾਗ ਖਰਾਬ ਹੋ ਜਾਂਦਾ।
ਅੱਛਾ, ਬਿਨਾਂ ਜਿਹੜਾ ਪੰਪ ਰੂਟਰ ਵਾਲਾ ਆ ਗਿਆ।
ਵੀ ਯਾਰ ਇਹ ਬਹੁਤ ਵੱਡਾ ਡਰ ਆ ਭਾਜੀ, ਯਕੀਨ ਮੰਨੋ ਇਸ ਗੱਲ ਦਾ ਵੀ ਯਾਰ ਇਹਦਾ ਨਾ ਜਿਹੜੀਆਂ ਮਤਲਬ ਕਈ ਵਾਰ ਨੋਜ਼ਲਾਂ ਤਾਂ ਹੈ ਨਹੀਂ ਵੀ ਯਾਰ ਨਾ ਤੁਹਾਨੂੰ ਹਵਾ ਕੱਢਣ ਨੂੰ ਕੁਝ ਮਿਲਦਾ, ਇੰਜੈਕਟਰ ਲੱਗੇ ਨੇ ਵੀਰੇ। ਹੁਣ ਇੱਕ ਬਹੁਤ ਵੱਡਾ ਲੋਕਾਂ ਦੇ ਅੰਦਰ ਇੱਕ ਹਊਆ ਇਸ ਗੱਲ ਦਾ ਯਾਰ ਲੈ ਕੇ ਕਿਸੇ ਚੀਜ਼ ਨੂੰ।
ਵੀਰੇ ਮੇਰੀ ਗੱਲ ਸੁਣਾ, ਉਹ ਦੋ ਸੀਜ਼ਨ ਹੋ ਗਏ ਇਹਨੂੰ ਆਏ ਨੂੰ, ਕੋਈ ਐਡੀ ਇੱਕ ਸੀਜ਼ਨ ਪਹਿਲਾਂ ਥੋੜਾ ਜਿਹਾ ਇਹਦੇ ਵਿੱਚ ਕੀ ਦਿੱਕਤ ਸੀ, ਹੁਣ ਉਹਨਾਂ ਨੇ ਛੋਟੇ ਛੋਟੇ ਫਿਲਟਰ ਨੇ ਜਿਹੜੇ ਉਹ ਖਤਮ ਕਰਤੇ ਯੂਰੀਆ ਵਾਲੇ, ਉਹ ਚੋਕ ਹੁੰਦੇ ਸੀ ਉਹ ਟਰਾਲਿਆਂ ਤੇ। ਹੁਣ ਐਤਕੀ ਜਮੀ ਨਹੀਂ ਦਿੱਕਤ ਆਈ, ਐਤਕੀ ਜਿੰਨੀ ਕੁ
ਬੰਦੇ
ਜਿਹਨੇ ਇੰਜਣ, ਜਿਹਨੇ ਆ ਇੰਜਣ ਐਤਕੀ ਚਲਾਇਆ, ਉਹਨੇ ਦੁਬਾਰੇ ਇਹੀ ਇੰਜਣ
ਇੱਕ ਸੁੱਚਾਂ ਦੀ ਤਾਂ ਜ਼ਰੂਰ ਦਿੱਕਤ ਆ, ਉਹ ਖਰਾਬ ਹੋ ਜਾਂਦੀਆਂ ਨੇ।
ਬਾਈ, ਰੇਸ ਹੱਥ ਵਾਲੀ ਲਾਤੀ ਸਾਰੀ।
ਉਹ ਸਾਰੀਆਂ ਕੰਪਨੀਆਂ ਨੇ।
ਇਹ ਕਹਿ ਦਈਏ ਹੁਣ ਆਪਾਂ ਕਿਸਾਨ ਵੀਰਾਂ ਨੂੰ ਇਹ ਕਹਿ ਦਈਏ ਵੀ ਯਾਰ ਡਰੋ ਨਾ, ਇੰਜਣ ਤਕਰੀਬਨ
ਰੇਸ ਡਬਲ ਆਉਣ ਲੱਗ ਗਈ ਹੁਣ।
ਦੱਬ ਕੇ ਲਓ ਮਸ਼ੀਨ, ਹੈ।
ਕੋਈ ਦਿੱਕਤ ਨਹੀਂ।
ਦੱਬ, ਉਹ ਕਹਿ ਦਈਏ, ਐਂ ਕਹਿ ਦਈਏ ਵੀ ਡਰੋ ਨਾ, ਦੱਬ ਕੇ ਮਸ਼ੀਨ ਲਓ।
ਬਾਕੀ
ਰੇਟ ਰੂਟ ਐਤਕੀ ਪੂਰਾ ਵਧੀਆ, ਰੇਟ ਰੂਟ ਐਤਕੀ ਵਧੀਆ ਲਵਾਂਗੇ ਆਪਾਂ।
ਇੰਜਣ ਪੱਖੋਂ ਨਾ ਡਰੋ, ਸਾਰਿਆਂ ਨਾਲੋਂ ਵੱਡੀ ਗੱਲ।
ਐਂ ਕਹਦੇ ਨਾ ਵੀ ਫਸਲਵਾੜੀ ਬਹੁਤ ਵਧੀਆ ਉਧਰ।
ਇੱਕ ਪੰਪ ਵਾਲਾ ਪੰਪ ਨਹੀਂ ਮਰਦਾ ਛੇਤੀ।
ਬਾਹਰ ਵੀ
ਪੰਪ ਨਹੀਂ ਮਰਦਾ।
ਅੱਛਾ, ਐਕਸਟਰਾ ਕੰਪਲੇਨ ਲਾਤੀ ਭਾਜੀ ਨੇ।
ਅੱਛਾ ਅੱਛਾ, ਪਾਤੀ ਸਿੱਧੇ ਪੰਪ ਨੂੰ ਪੁੜੀ ਨਹੀਂ ਬਾਈ ਡਾਇਰੈਕਟ।
ਇਹਦਾ ਲਾਈਫ ਵੱਧਦੀ ਹੈ ਜੀ।
ਇਹ ਜਿਵੇਂ ਉਹਨਾਂ ਨੇ ਲਾਈ ਹੋਈ ਹੈ ਪੰਪ ਵਾਲੀ ਕਪਲੀਨ ਜੀ, ਉਹ ਡੀਡੀ ਜੀ ਵੀ ਖਤਮ ਹੋ ਜਾਂਦੀ ਹੈ।
ਇਹਦੇ ਵਿੱਚ ਹੋਰ ਵੀ ਇਹ ਫਾਇਦਾ ਤਾਂ ਹੋ ਗਿਆ, ਕੋਈ ਕਾਟੋ ਜੀ ਬਹੁਤ ਖਰਾਬ।
ਹਾਂ, ਡੀਡੀ ਜੀ ਖਤਮ ਹੋ ਜਾਂਦੀ ਹੈ ਕਈ ਵਾਰ।
ਕੇ ਪਾਈ ਹੈ ਜੀ।
ਪੱਠੀ ਪੱਠੀ ਟੈਂਪਰ ਕਰਕੇ ਨਾ, ਉਹ ਚੱਲ ਟਾਈਮ ਪੈ ਕੇ ਹੋ ਜਾਂਦੀ ਹੈ ਉਹ।
ਮਰਜ਼ੀ ਪਾ ਲਾ ਵੀਰੇ,
ਲੈ ਬਾਬੇ, ਹੁਣ ਚੱਲਦੇ ਆ ਪਿੰਡ, ਥੋੜਾ ਜਿਹਾ ਸਮਾਂ।
ਲਓ ਜੀ, ਗੱਗੂ ਕਹਿੰਦੀ ਕਰਤੀਆਂ ਵਧਾਈਆਂ। ਹਾਂ। ਵਿਸ਼ਾਲ ਤੋਂ ਲਿਆਂਦਾ ਸੁਰਿੰਦਰਾ ਤੇ। ਠੀਕ ਹੈ ਗੱਗੂ।
ਤੇ ਆਹੋ ਆ, ਮੈਂ ਜਾ ਕੇ ਨਾ ਘੋੜੀਆਂ ਘੋੜੀਆਂ ਦਾ ਔਖਾ ਥੋੜਾ ਜਿਹਾ, ਤਾਂ ਕਰਕੇ ਚੱਲਦੇ ਆ।
ਠੀਕ ਹੈ। ਕੋਈ ਗੱਲ ਨੀ।
ਹਾਜ਼ਰੀ ਲਵਾਉਣ ਦੀ
ਬਿਲਕੁਲ, ਬਹੁਤ ਧੰਨਵਾਦ, ਕੀਮਤੀ ਸਮਾਂ ਕੱਢ ਕੇ ਤੁਸੀਂ ਪਹੁੰਚੇ ਸਾਡੇ ਕੋਲ।
ਆ ਜਿਓ ਪਿੰਡ ਕਦੇ।
ਜ਼ਰੂਰ ਮਾਰਾਂਗੇ ਜੀ, ਜ਼ਰੂਰ। ਬਾਪੂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ।
ਠੀਕ ਹੈ।
ਹਾਂ, ਠੀਕ ਹੈ।
ਮਿਲਿਆ ਮੈਂ ਬਾਪੂ ਨੂੰ ਵੀ, ਕਦੇ ਆਵਾਂਗੇ ਇੱਧਰ, ਕੱਢਦੇ ਆ ਟਾਈਮ।
ਠੀਕ ਹੈ।
ਤੇ ਚਲੋ, ਓਕੇ ਬਾਈ, ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ। ਓਕੇ।